ਅਸਲਾਮ ਵਾਲੇਕੁਮ। ਅੱਜ ਤੁਹਾਨੂੰ ਸੈਰ ਕਰਾਵਾਂਗੇ ਨਨਕਾਣਾ ਸਾਹਿਬ ਗੁਰਦੁਆਰੇ ਦੀ, ਤੇ ਆਓ ਤੁਹਾਨੂੰ ਲੈ ਕੇ ਚੱਲਨੇ ਆਂ ਅੰਦਰ। ਸਭ ਤੋਂ ਪਹਿਲਾਂ ਰੁਕਾਵਟ ਬਣਦੀ ਏ ਗੇਟ ਅੱਗੇ, ਕਿਉਂਕਿ ਉਹ ਅੰਦਰ ਜਾਣ ਨਹੀਂ ਦਿੰਦੇ। ਇਹ ਗੁਰਦੁਆਰਾ ਗੁਰੂ ਨਾਨਕ ਦੇ ਨਾਂ ਤੋਂ ਰੱਖਿਆ ਗਿਆ ਹੈ, ਕਿਉਂਕਿ ਇੱਥੇ ਉਹਨਾਂ ਦਾ ਜਨਮ ਹੋਇਆ ਸੀ। ਇਹਦੀ ਤਮੀਰ ਸੰਨ ਸੋਲਾਂ ਸੌ ਤੋਂ ਸ਼ੁਰੂ ਹੋਈ ਸੀ ਤੇ ਅਠਾਰਾਂ ਸੌ ਉੱਨੀ ਦੇ ਵਿੱਚ ਇਹ ਕੰਪਲੀਟ ਹੋਇਆ ਸੀ। ਇਹ ਲਾਹੌਰ ਤੋਂ ਤਕਰੀਬਨ ਅੱਸੀ ਕਿਲੋਮੀਟਰ ਤੇ ਫੈਸਲਾਬਾਦ ਤੋਂ ਪਚੱਤਰ ਕਿਲੋਮੀਟਰ ਦੂਰ ਹੈ। ਇਹ ਸਿੱਖਾਂ ਵਾਸਤੇ ਬੜੀ ਮੁਕੱਦਸ ਜਗ੍ਹਾ ਹੈ ਤੇ ਹਰ ਸਾਲ ਇੱਥੇ ਦੁਨੀਆ ਭਰ ਤੋਂ ਸਿੱਖ ਆਉਂਦੇ ਨੇ। ਕੁਝ ਜਗ੍ਹਾ ਤੇ ਸਾਨੂੰ ਜਾਣ ਦੀ ਇਜਾਜ਼ਤ ਨਹੀਂ ਸੀ ਤੇ ਕੁਝ ਜਗ੍ਹਾ ਦੀ ਵੀਡੀਓ ਬਣਾਉਣ ਦੀ ਵੀ ਇਜਾਜ਼ਤ ਨਹੀਂ ਸੀ ਤੇ ਬਹੁਤ ਸਾਰੀਆਂ ਜਗ੍ਹਾ ਤੇ ਕੰਮ ਹੋ ਰਿਹਾ ਸੀ, ਇਸ ਕਰਕੇ ਅਸੀਂ ਵੱਡੀ ਵੀਡੀਓ ਬਣਾ ਨਹੀਂ ਸਕੇ। ਇਹ ਬਹੁਤ ਬੜਾ ਗੁਰਦੁਆਰਾ ਹੈ ਤੇ ਇਹਦੇ ਵਿੱਚ ਸਫਾਈ ਸੁਥਰਾਈ ਦਾ ਬੜਾ ਖਿਆਲ ਰੱਖਿਆ ਗਿਆ ਹੈ। ਗੁਰਦੁਆਰੇ ਨੂੰ ਵੇਖਣ ਵਾਸਤੇ ਸਿੱਖਾਂ ਤੋਂ ਇਲਾਵਾ ਮੁਸਲਮਾਨ ਵੀ ਬੜੀ ਤਾਦਾਦ ਨਾਲ ਆਉਂਦੇ ਨੇ। ਇੱਥੇ ਟਿਕਟੋਕ ਤੇ ਗੈਰ ਅਖਲਾਕੀ ਵੀਡੀਓ ਬਣਾਉਣ ਤੇ ਸਖਤ ਪਾਬੰਦੀ ਹੈ, ਲੇਕਿਨ ਫਿਰ ਵੀ ਵੇਖੇ ਨੇ ਕਿ ਜ਼ਿਆਦਾਤਰ ਬੰਦੇ ਇੱਥੇ ਟਿਕਟੋਕ ਬਣਾ ਰਹੇ ਸਨ। ਤੇ ਮੈਂ ਉਮੀਦ ਕਰਨਾ ਤੁਹਾਨੂੰ ਇਹ ਛੋਟੀ ਜਿਹੀ ਵੀਡੀਓ ਪਸੰਦ ਆਈ ਹੋਵੇਗੀ। ਅਗਰ ਪਸੰਦ ਆਏ ਤਾਂ ਲਾਈਕ ਦਾ ਬਟਨ ਦਬਾ ਦਿਆ ਜੇ।